ਔਰ ਮੈਨੂੰ ਉਹਨਾਂ ਸਰਕਾਰ ਵੱਲੋਂ, ਜਿੱਥੇ ਮੈਂ ਜਾਣਾ, ਮੈਨੂੰ as a chairman minority commission ਦਾ ਹੋਣ ਦੇ ਨਾਤੇ ਸਰਕਾਰ ਪ੍ਰੋਟੋਕੋਲ ਦਿੰਦੀ ਆ। ਮੈਨੂੰ ਉਹਨਾਂ ਨੇ ਇੱਕ ਪਾਇਲਟ ਦੇਤੀ ਵੀ ਪਾਇਲਟ ਤੁਸੀਂ ਲੈ ਲਓ, ਇਹ ਤੁਹਾਡੇ ਨਾਲ ਨਾਲ ਚੱਲੇਗੀ। ਮੈਂ ਇੱਕ ਜਗ੍ਹਾ ਤੇ ਰਾਸ਼ਨ ਵੰਡਣ ਗਿਆ ਪਾਸਟਰ ਜੀ, ਉੱਥੇ ਪਿੰਡ ਦੇ ਵਿੱਚ ਪਾਣੀ ਭਰ ਚੁੱਕਾ ਸੀ ਔਰ ਲੋਕ ਜਿਹੜੇ ਧੁੱਸੀ ਬੰਨ੍ਹ ਦੇ ਉੱਪਰ ਆ ਕੇ ਬੈਠੇ ਸੀ। ਔਰ ਜਦੋਂ ਅਸੀਂ ਤੇ ਰਾਸ਼ਨ ਵੰਡਣ ਲਈ ਗਏ, ਸਾਡੇ ਕੋਲ ਵੱਡਾ ਟਰੱਕ ਸੀ, ਉਹ ਟਰੱਕ ਜਿਹੜਾ ਪਿੱਛੇ ਰਹਿ ਗਿਆ। ਉਹ ਸਾਨੂੰ ਕਾਫੀ ਵਾਰੀ ਡੇਢ ਦੋ ਘੰਟੇ ਵੇਟ ਕਰਨੀ ਪਈ। ਉਸ ਟਰੱਕ ਦੇ ਵਿੱਚੋਂ ਅਸੀਂ ਜਿਹੜੇ ਪਰਿਵਾਰ ਸੀ ਉੱਥੇ ਰਾਸ਼ਨ ਵੰਡਿਆ। ਪਰ ਮੈਂ ਦੇਖਿਆ, ਮੈਂ ਕਿਹਾ ਵੀ ਇਹਦਾ ਕੰਮ ਸੂਤਰ ਨਹੀਂ ਹੋਣਾ। ਮੈਂ ਸਾਰੇ ਗਨਮੈਨ ਲਾਤੇ। ਮੈਂ ਕਿਹਾ ਜੀ ਮੈਨੂੰ ਸਿਕਿਉਰਿਟੀ ਸਿਕਿਉਰਿਟੀ ਨਹੀਂ ਚਾਹੀਦੀ, ਮੈਨੂੰ ਆਪਣੀ ਗੱਡੀ ਦੇ ਦਿਓ ਤੇ ਤੁਹਾਡੀ ਗੱਡੀ 'ਚ ਮੈਂ ਰਾਸ਼ਨ ਰੱਖਣਾ, ਮੈਂ ਆਪਣੇ ਲੋਕਾਂ 'ਚ ਲੈ ਕੇ ਜਾਣਾ। ਔਰ ਤੁਸੀਂ ਦੇਖਿਆ ਵੀ ਹੋਏਗਾ, ਜਿੰਨੀ ਸਿਕਿਉਰਿਟੀ, ਜਿੰਨੀ ਪੰਜਾਬ ਪੁਲਿਸ ਨੇ ਉੱਥੇ ਰ- ਸੜਕ ਤੇ ਲਾਤੀ, ਉਹਨਾਂ ਦੀ ਗੱਡੀ 'ਚ ਸਾਰਾ ਰਾਸ਼ਨ ਲੱਦ ਲਿਆ ਤੇ ਅਸੀਂ ਆਪਣੇ ਲੋਕਾਂ ਦੇ ਵਿੱਚ ਗਏ ਰਾਸ਼ਨ ਲੈ ਕੇ।
ਹਾਲੇਲੂਇਆ।
ਉਹ ਜਦੋਂ ਪਾਣੀ ਵਾਲੀ ਬੋਟ 'ਚ ਬੈਠੇ ਤੇ ਜਿਹੜੀਆਂ ਉੱਥੇ ਟੀਮਾਂ ਕੰਮ ਕਰ ਰਹੀਆਂ ਸੀ ਐਨਡੀਆਰਐਫ ਦੀਆਂ, ਉਹਨਾਂ ਨੇ ਮੈਨੂੰ ਕਿਹਾ ਜੀ ਇਹ ਵੀਹ ਤੋਂ ਚਾਲੀ ਫੁੱਟ ਡੂੰਘਾ ਵਾ। ਮੈਂ ਕਿਹਾ ਜੀ ਇਹ ਸੌ ਫੁੱਟ ਵੀ ਡੂੰਘਾ ਹੈਗਾ, ਫਿਰ ਵੀ ਅਸੀਂ ਆਪਣੇ ਲੋਕਾਂ ਤੱਕ ਅਪਰੋਚ ਕਰਨੀ ਹੈ। ਔਰ ਜਦੋਂ ਮੈਂ ਵਾਪਸ ਆ ਰਿਹਾ ਸਾਂ ਤੇ ਮੇਰੇ ਸਾਥੀ ਕੁਝ ਮੈਨੂੰ ਦੱਸ ਰਹੇ ਸੀ ਵੀ ਕੁਝ ਲੋਕ ਉੱਥੇ ਖੜੇ ਸੀ, ਵੱਖ-ਵੱਖ ਧਰਮਾਂ ਦੇ ਲੋਕ ਖੜੇ ਸੀ, ਪਰ ਉਹਨਾਂ ਨੇ ਕਿਹਾ ਵੀ ਯਾਰ ਇੰਨੀ ਸਿਕਿਉਰਿਟੀ ਲੱਗੀ ਆ, ਇੰਨੀ ਪੁਲਿਸ ਲੱਗੀ ਆ, ਕੌਣ ਆ ਗਿਆ? ਉਹ ਕਹਿੰਦੇ ਜੀ ਇਹ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਆਏ ਨੇ। ਉਹ ਕਹਿੰਦੇ ਇਹਨਾਂ ਨੂੰ ਚੇਅਰਮੈਨ ਦਿਖਾਓ, ਹੈ ਕਿਹੜਾ ਵਾ, ਸਾਰੇ ਤੇ ਪਰਨੇ ਪਾਈ ਫਿਰਦੇ ਗਲਾਂ 'ਚ। ਪਰ ਮੈਨੂੰ ਉੱਥੇ ਐਸਡੀਐਮ ਸਾਹਿਬ ਮਿਲੇ। ਜਦੋਂ ਉਹਨਾਂ ਨੂੰ ਕਿਸੇ ਨੇ ਦੱਸਿਆ, ਡੀਐਸਪੀ ਸਾਹਿਬ ਨੇ, ਉਹ ਕਹਿੰਦੇ ਤੁਸੀਂ ਚੇਅਰਮੈਨ ਜੀ? ਮੈਂ ਕਿਹਾ ਜੀ ਮੈਂ ਹੀ ਚੇਅਰਮੈਨ ਆ। ਮੈਂ ਕੁਰਸੀ ਤੇ ਬਹਿਣ ਤੇ ਵਿਸ਼ਵਾਸ ਨਹੀਂ ਰੱਖਦਾ, ਮੈਂ ਆਪਣੇ ਲੋਕਾਂ ਦੀ ਸੇਵਾ ਕਰਨ 'ਚ ਵਿਸ਼ਵਾਸ ਰੱਖਦਾ।
ਹਾਲੇਲੂਇਆ।